ਧੜਿਆਂ ਦੀ ਸਿਆਸਤ ਹੈ ਉਹ ਬੰਦ ਕੀਤੀ ਜਾਵੇ। ਤੇ ਉਹਦੇ ਨਾਲ ਹੀ ਸਭ ਤੋਂ ਵੱਡਾ ਇੱਕ ਮਸਲਾ ਸੀਗਾ ਕਿ ਜਿਹੜੀ ਅਕਾਲੀ ਧੜਿਆਂ ਦੇ ਇੰਨੇ ਪ੍ਰਤੀਨਿਧਤਾ ਕਰਦੇ ਆ, ਉਹਦੀ ਜਿਹੜੀ ਸਿਆਸਤ 1978 ਤੋਂ ਲੈ ਕੇ 2015 ਤੱਕ ਅਕਾਲੀ ਪਾਰਟੀ ਨੇ ਕੀਤੀ ਹੈ, ਉਹਦੇ ਉੱਤੇ ਜਿਹੜਾ ਆ ਕਾਂਟਾ ਮਾਰ ਦਿੱਤਾ। ਨਵੀਂ ਭਰਤੀ ਕਰਨ ਵਾਸਤੇ ਉਹਨਾਂ ਨੇ 7 ਮੈਂਬਰੀ ਕਮੇਟੀ ਜਿਹੜੀ ਆ ਉਹ ਬਣਾ ਦਿੱਤੀ ਗਈ ਸੀ। ਤਾਂ ਉਸੇ ਦਿਨ ਤੋਂ ਬਾਅਦ, ਹਾਲਾਂਕਿ ਉਹ ਉਸ ਦਿਨ ਤੋਂ ਕਿਹਾ ਗਿਆ ਸੀ 3 ਦਿਨਾਂ ਦੇ ਵਿੱਚ ਸੁਖਬੀਰ ਸਿੰਘ ਦਾ ਅਸਤੀਫਾ ਹੈ ਉਹ ਪ੍ਰਵਾਨ ਹੋਣਾ ਸੀ, ਹੋਰ ਜਿਹੜੀ ਲੀਡਰਸ਼ਿਪ ਦੇ ਰਿਜ਼ਾਈਨ ਸੀਗੇ ਉਹ ਵੀ ਪ੍ਰਵਾਨ ਹੋਣੇ ਸੀਗੇ, ਲੇਕਿਨ ਉਸ ਦਿਨ ਤੋਂ ਹੀ ਅਕਾਲੀ ਦਲ ਦੇ ਉੱਤੇ ਕਾਬਜ ਧਿਰ ਹੈ ਜਿਹੜੀ, ਉਹਨਾਂ ਨੇ ਨੈਰੇਟਿਵ ਬਣਾਉਣਾ ਸ਼ੁਰੂ ਕਰ ਦਿੱਤਾ ਸੀਗਾ ਕਿ ਇਹਦੇ ਨਾਲ ਸਾਨੂੰ ਕੋਈ ਸੰਵਿਧਾਨਕ ਮਸਲੇ ਪੈਦਾ ਹੋ ਜਾਣਗੇ, ਇਹਦੇ ਨਾਲ ਸਾਨੂੰ ਚੋਣ ਕਮਿਸ਼ਨ ਸਾਡੀ ਮਾਨਤਾ ਰੱਦ ਕਰ ਦੇਗਾ। ਹਰਪ੍ਰੀਤ ਸਿੰਘ ਜੀ ਨੂੰ ਜਿਹੜੀਆਂ ਸੇਵਾ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਉਹਨਾਂ ਦੀਆਂ ਸੇਵਾਵਾਂ ਨੂੰ। ਤੇ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਜਥੇਦਾਰ ਸਾਹਿਬ ਦੇ ਉੱਤੇ ਬਹੁਤ ਪ੍ਰੈਸ਼ਰ ਸੀਗਾ।
ਸੁਖਬੀਰ ਬਾਦਲ ਜਿਹੜੇ ਕਮੇਟੀ ਦੇ ਸ਼ਰਤਾਂ ਮੁਤਾਬਿਕ ਨਹੀਂ ਚੱਲ ਰਹੇ, ਵੀ ਕਮੇਟੀ ਦੀਆਂ ਸ਼ਰਤਾਂ ਨੂੰ ਦਰਕਿਨਾਰ ਕਰ ਦਿੱਤਾ ਬਿਲਕੁਲ।
ਤੇ ਇਹ ਤਾਂ ਜੀ ਗੁਰਪਿਆਰ ਜੀ, ਇਹ ਤਾਂ ਮਸਲਾ ਉਹਨਾਂ ਦੇ ਕਹਿਣ ਦਾ ਨਹੀਂ ਹੈ, ਇਹ ਸਾਡੇ ਪ੍ਰਤੱਖ ਹੈ। ਕਮੇਟੀ ਕੋਈ ਭਰਤੀ ਕਰਨ ਵਾਸਤੇ ਨਹੀਂ ਬਣਾਈ, ਉਹਨੇ ਤਾਂ ਇਸ ਗੱਲ ਦੀ ਦੇਖ ਰੇਖ ਕਰਨੀ ਸੀਗੀ ਕਿ ਕੋਈ ਜਾਅਲੀ ਭਰਤੀ ਤਾਂ ਨਹੀਂ ਕਰ ਰਿਹਾ। ਉਹ ਕਮੇਟੀ ਤਾਂ ਸਬਆਰਡੀਨੇਟ ਹੈ ਅਕਾਲੀ ਦਲ ਦੇ ਜਿਹੜੇ ਪਾਰਲੀਮੈਂਟ ਬੋਰਡ ਹੈ, ਪਾਰਲੀਮੈਂਟ ਬੋਰਡ ਫੈਸਲਾ ਕਰ ਰਿਹਾ ਕਿ ਧਾਮੀ ਸਾਹਿਬ ਦੀ ਡਿਊਟੀ ਜੰਮੂ ਕਸ਼ਮੀਰ ਚ ਲਾਉਣੀ ਹੈ, ਇਯਾਲੀ ਸਾਹਿਬ ਦੀ ਰਾਜਸਥਾਨ ਚ ਲਾਉਣੀ ਹੈ, ਵਡਾਲਾ ਸਾਹਿਬ ਦੀ ਕਿੱਥੇ ਲਾਉਣੀ ਹੈ, ਇਹ ਫੈਸਲਾ ਉਹ ਕਰ ਰਿਹਾ। ਇਹ ਉਹਨਾਂ ਦਾ ਕੰਮ ਨਹੀਂ ਸੀ, ਅਕਾਲ ਤਖਤ ਨੇ ਜਿਹੜੀ ਡਿਊਟੀ ਬਣਾਈ ਉਹਦਾ ਕੰਮ ਇਹ ਨਹੀਂ ਸੀਗਾ। ਲੇਕਿਨ ਇਸ ਸਮੇਂ ਅਕਾਲੀ ਲੀਡਰਸ਼ਿਪ ਹੈ ਜਿਹੜੀ, ਉਹ ਇਸ ਵਾਸਤੇ ਤਿਆਰ ਨਹੀਂ ਹੈਗੀ। ਉਹ ਪਹਿਲਾਂ ਕਾਨੂੰਨ ਦਾ ਬਹਾਨਾ ਬਣਾਉਂਦੇ ਸੀ, ਕਾਨੂੰਨ ਆਗਿਆ ਨਹੀਂ ਦਿੰਦਾ। ਜੇ ਅੱਜ ਉਹਨਾਂ ਨੂੰ ਪੁੱਛੇ ਕਿ ਹੁਣ ਕਾਨੂੰਨ ਕੀ ਕਹਿੰਦਾ ਆ, ਲੇਕਿਨ ਇਹ ਫੈਸਲਾ ਜਿਹੜਾ ਆ ਮੈਨੂੰ ਲੱਗਦਾ ਕਿ ਅਕਾਲੀ ਦਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜਾ ਆ ਸੰਕਟ ਵੱਲ ਲੈ ਕੇ ਜਾਏਗਾ। ਇਸ ਵਕਤ ਸਿੰਘ ਸਾਹਿਬਾਨਾਂ ਨੇ ਕਿਹੜੇ ਕਤਾਰ 'ਚ ਖੜਨਾ ਆ, ਉਹਨਾਂ ਨੇ ਇੱਧਰ ਖੜਨਾ ਹੈ ਇਤਿਹਾਸ ਦੇ ਕਿ ਇੱਧਰ ਖੜਨਾ ਆ।
ਬਿਲਕੁਲ।
ਇਹ ਉਸ ਦਿਨ 28 ਤਰੀਕ ਨੂੰ ਘੱਟੋ ਘੱਟ ਇਹ ਫੈਸਲਾ ਜ਼ਰੂਰ ਹੋ ਜਾਏਗਾ ਇਤਿਹਾਸ ਦੇ ਦੌਰ ਕਿਹੜੇ ਦੌਰ ਦੇ ਨਾਲ ਖੜਦੇ ਆ। ਤੇ ਇਹ ਸਿੱਖ ਸਾਰਾ ਜਗਤ ਦੇਖ ਰਿਹਾ ਆ। ਪਰ ਮੈਨੂੰ ਆਸ ਹੈ ਕਿ ਖਾਲਸਾ ਪੰਥ ਹੈ ਜਿਹੜਾ, ਗੁਰੂ ਉਹਦੀ ਬਾਉੜੀ ਕਰਦਾ ਹੈ। ਉਮੀਦ ਸਾਨੂੰ ਸਾਰਿਆਂ ਨੂੰ ਜੋ ਕੁਝ 2 ਦਸੰਬਰ ਨੂੰ ਹੋ ਗਿਆ ਉਹਦੀ ਵੀ ਨਹੀਂ ਸੀ।
ਸਤਿ ਸ਼੍ਰੀ ਅਕਾਲ, ਮੈਂ Gurpyar Singh, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਗੱਲ ਕਰਾਂਗੇ ਸਿੱਖ ਸਿਆਸਤ ਬਾਰੇ। 28 ਜਨਵਰੀ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਗਿਆਨੀ ਜੀ ਜਥੇਦਾਰ ਵੱਲੋਂ ਮੀਟਿੰਗ ਸੱਦੀ ਗਈ ਹੈ। ਗੱਲਬਾਤ ਦੌਰਾਨ ਅੱਜ ਸਾਡੇ ਵਿੱਚ ਮੌਜੂਦ ਹੋਣਗੇ Dr Khushal Singh ਜੀ, ਜੋ ਕਿ ਧਾਰਮਿਕ ਤੇ ਰਾਜਨੀਤਿਕ ਮਸਲਿਆਂ ਦੇ ਸਲਾਹਕਾਰ ਹਨ। ਸਰ, ਸਭ ਤੋਂ ਪਹਿਲਾ ਸਵਾਲ ਸਾਡਾ ਤੁਹਾਨੂੰ ਇਹੀ ਹੋਵੇਗਾ ਵੀ ਜੋ 28 ਜਨਵਰੀ ਨੂੰ ਮੀਟਿੰਗ ਸੱਦੀ ਗਈ ਹੈ, ਉਹਦੇ 'ਚ ਕੀ ਮੁੱਖ ਉਦੇਸ਼ ਹੈ ਮੀਟਿੰਗ ਦਾ, ਕੀ ਅਹਿਮ ਫੈਸਲੇ ਲਏ ਜਾਣਗੇ?
ਗੁਰਪਿਆਰ ਜੀ, ਜਿਹੜੀ ਮੀਟਿੰਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ 28 ਨੂੰ ਸੱਦੀ ਹੈ, ਉਹ ਮਸਲਾ ਜੁੜਿਆ ਹੋਇਆ ਆ 2 ਦਸੰਬਰ ਦੇ ਜਿਹੜੇ ਫੈਸਲੇ ਹੋਏ ਸੀ ਅਕਾਲ ਤਖਤ ਦੀ ਫਸੀਲ ਤੋਂ, ਉਹਦੇ ਨਾਲ ਉੱਥੇ ਅਕਾਲੀ ਸਿਆਸਤ ਦੇ ਜਿਹੜੇ ਦੋ ਧੜੇ ਅਕਾਲ ਤਖਤ ਤੇ ਗਏ ਸੀ, ਉਹਨਾਂ ਦੇ ਬਾਰੇ ਕੁਝ ਸੰਦੇਸ਼ ਦਿੱਤੇ ਗਏ ਸੀਗੇ।
ਜੀ।
ਉੱਥੇ ਜਿਹੜੇ ਉਹਦੇ ਵਿੱਚੋਂ ਮੇਨ ਜਿਹੜਾ ਉਹਦਾ ਸੀਗਾ ਲੱਬ ਲੁਬਾ, ਉਹ ਇਹ ਸੀਗਾ ਕਿ ਅਕਾਲੀ ਸਿਆਸਤ ਹੈ ਜਿਹੜੀ ਉਹ ਇੱਕ ਥਾਂ ਤੇ ਇਕੱਠੀ ਕੀਤੀ ਜਾਵੇ, ਜਿਹੜੀ ਧੜਿਆਂ ਦੀ ਸਿਆਸਤ ਹੈ ਉਹ ਬੰਦ ਕੀਤੀ ਜਾਵੇ। ਤੇ ਉਹਦੇ ਨਾਲ ਹੀ ਸਭ ਤੋਂ ਵੱਡਾ ਇੱਕ ਮਸਲਾ ਸੀਗਾ ਕਿ ਜਿਹੜੀ ਅਕਾਲੀ ਧੜਿਆਂ ਦੇ ਇੰਨੇ ਪ੍ਰਤੀਨਿਧਤਾ ਕਰਦੇ ਆ, ਉਹਦੀ ਜਿਹੜੀ ਸਿਆਸਤ 1978 ਤੋਂ ਲੈ ਕੇ 2015 ਤੱਕ ਅਕਾਲੀ ਪਾਰਟੀ ਨੇ ਕੀਤੀ ਹੈ, ਉਹਦੇ ਉੱਤੇ ਜਿਹੜਾ ਆ ਕਾਂਟਾ ਮਾਰ ਦਿੱਤਾ ਸੀਗਾ ਕਿ ਉਹ ਸਿਆਸਤ ਠੀਕ ਨਹੀਂ ਹੈਗੀ।
ਜੀ
ਇਸੇ ਵਾਸਤੇ ਉਹਨਾਂ ਨੇ ਉਸ ਦਿਨ ਸਾਰੀ ਲੀਡਰਸ਼ਿਪ ਜਿਹੜੀ ਲਾਈਨ ਕਤਾਰਾਂ ਬਣ ਕੇ ਖੜੀ ਸੀਗੀ, ਉਹ ਭਾਵੇਂ ਬਾਗੀਆਂ ਦੀ ਸੀ ਭਾਵੇਂ ਦਾਗੀਆਂ ਦੀ ਸੀ, ਉਹਨਾਂ ਬਾਰੇ ਫਰਮਾਨ ਜਾਰੀ ਹੋ ਗਿਆ ਸੀਗਾ ਕਿ ਇਹ ਹੁਣ ਜਿਹੜੀ ਹੈ ਵਿਹਾਰਿਕ ਤੌਰ ਤੇ ਅਗਵਾਈ ਕਰਨ ਦੀ ਭਰੋਸੇਯੋਗਤਾ ਖਤਮ ਹੋ ਚੁੱਕੀ ਹੈ, ਇਹ ਅਗਵਾਈ ਕਰਨ ਦੇ ਯੋਗ ਨਹੀਂ ਰਹੀ ਤੇ ਉਸ ਤੋਂ ਨਵੀਂ ਲੀਡਰਸ਼ਿਪ ਜਿਹੜੀ ਹੈ ਉਹ ਆਏਗੀ ਤੇ ਉਹ ਤਾਂ ਆ ਸਕਦੀ ਹੈ ਜੇ ਨਵੀਂ ਭਰਤੀ ਹੋਏਗੀ।
ਜੀ ਜੀ।
ਨਵੀਂ ਭਰਤੀ ਕਰਨ ਵਾਸਤੇ ਉਹਨਾਂ ਨੇ 7 ਮੈਂਬਰੀ ਕਮੇਟੀ ਜਿਹੜੀ ਆ ਉਹ ਬਣਾ ਦਿੱਤੀ ਗਈ ਸੀ।
ਜੀ।
ਤਾਂ ਉਸੇ ਦਿਨ ਤੋਂ ਬਾਅਦ, ਹਾਲਾਂਕਿ ਉਹ ਉਸ ਦਿਨ ਤੋਂ ਕਿਹਾ ਗਿਆ ਸੀ 3 ਦਿਨਾਂ ਦੇ ਵਿੱਚ ਸੁਖਬੀਰ ਸਿੰਘ ਦਾ ਜਿਹੜਾ ਆ ਔਰ ਜਿਹੜਾ ਅਸਤੀਫਾ ਹੈ ਉਹ ਪ੍ਰਵਾਨ ਹੋਣਾ ਸੀ, ਹੋਰ ਜਿਹੜੀ ਲੀਡਰਸ਼ਿਪ ਦੇ ਰਿਜ਼ਾਈਨ ਸੀਗੇ ਉਹ ਵੀ ਪ੍ਰਵਾਨ ਹੋਣੇ ਸੀਗੇ, ਲੇਕਿਨ ਉਸ ਦਿਨ ਤੋਂ ਹੀ ਅਕਾਲੀ ਦਲ ਦੇ ਉੱਤੇ ਕਾਬਜ਼ ਧਿਰ ਹੈ ਜਿਹੜੀ, ਉਹਨਾਂ ਨੇ ਨਰੇਟਿਵ ਬਣਾਉਣਾ ਸ਼ੁਰੂ ਕਰ ਦਿੱਤਾ ਸੀਗਾ ਕਿ ਇਹਦੇ ਨਾਲ ਸਾਨੂੰ ਕੋਈ ਸੰਵਿਧਾਨਕ ਮਸਲੇ ਪੈਦਾ ਹੋ ਜਾਣਗੇ, ਇਹਦੇ ਨਾਲ ਸਾਨੂੰ ਜਿਹੜਾ ਚੋਣ ਕਮਿਸ਼ਨ ਹੈ ਸਾਡੀ ਮਾਨਤਾ ਰੱਦ ਕਰ ਦੇਗਾ।
ਜੀ ਜੀ।
ਇਸ ਕਰਕੇ ਉਹ ਫੈਸਲੇ ਜਿਹੜੇ ਸਿੰਘ ਸਾਹਿਬ ਨੇ ਉੱਥੋਂ ਦਿੱਤੇ ਆ ਹੁਕਮ, ਉਹ ਇਨ ਬਿਨ ਲਾਗੂ ਨਹੀਂ ਹੋ ਸਕਦੇ। ਉਹਦੇ ਵਿੱਚ ਉਹਨਾਂ ਨੇ 7 ਮੈਂਬਰੀ ਕਮੇਟੀ ਦੇ ਬਾਰੇ ਵੀ ਕੋਈ ਚੰਗੇ ਵਿਚਾਰ ਨਹੀਂ ਸੀ ਰੱਖੇ, ਤੇ ਹਾਲਾਂਕਿ ਉਹਦੇ ਵਿੱਚ ਬਹੁਤੇ ਮੈਂਬਰ ਅਕਾਲੀ ਦਲ ਬਾਦਲ ਨਾਲ ਸੰਬੰਧਿਤ ਸੀਗੇ।
ਜੀ।
ਅਸੀਂ ਫਿਰ ਆਉਂਦਿਆਂ ਆਉਂਦਿਆਂ ਹਾਲਤ ਇੱਥੇ ਤੱਕ ਪਹੁੰਚ ਗਈ ਕਿ ਵਿੱਚੇ ਨਰਾਇਣ ਸਿੰਘ ਚੌੜਾ ਵਾਲਾ ਜਿਹੜਾ ਕਾਂਡ ਵਾਪਰ ਜਾਂਦਾ ਆ, ਉਸ ਤੋਂ ਬਾਅਦ ਅਕਾਲੀ ਦਲ ਨੇ ਟੋਟਲੀ ਆਪਣਾ ਜਿਹੜਾ ਪ੍ਰਵਚਨ ਹੈ ਉਹ ਬਦਲ ਲਿਆ ਤੇ ਉਹ ਫਿਰ ਦੁਬਾਰਾ ਜਿਹੜੀ ਸਿਆਸਤ ਕਰਦੇ ਸੀਗੇ, ਜਿਹਦੇ ਉਹ ਆਦੀ ਸੀਗੇ, ਉਹ ਸਿਆਸਤ ਕਰਨ ਦੇ ਵਿੱਚ ਜਿਹੜਾ ਉਹਨਾਂ ਨੇ ਰੋਲ ਅਦਾ ਕੀਤਾ।
ਬਿਲਕੁਲ। ਜੀ।
ਉਸ ਤੋਂ ਬਾਅਦ ਜੇ ਇੱਕ ਵਿਉਂਤ ਦੇ ਨਾਲ ਹਰਪ੍ਰੀਤ ਜਿਹੜੇ ਪਹਿਲੇ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਵੀ ਰਹੇ ਸੀਗੇ ਔਰ ਹੁਣ ਦਮਦਮਾ ਸਾਹਿਬ ਦੇ ਜਥੇਦਾਰ ਸੀ, ਉਹਨਾਂ ਦੇ ਖਿਲਾਫ ਇੱਕ ਜਿਹੜਾ ਆ ਉਹਨਾਂ ਦੇ ਨਿੱਜੀ ਜਿਹੜੇ ਆ ਹਮਲੇ ਲਾ ਕੇ ਰਿਸ਼ਤੇਦਾਰਾਂ ਦੇ ਥਰੂ ਸਾਰੇ ਮੈਨੇਜ ਕੀਤੇ ਗਏ।
ਜੀ।
ਉਹਨਾਂ ਦੇ ਵਿੱਚ ਉਹਦੇ ਵਿੱਚ ਵੀ ਵੱਡਾ ਜਿਹੜਾ ਆ ਰੋਲ ਹੈ ਉਹ ਅਕਾਲੀ ਦਲ ਦੇ ਜਿਹੜਾ IT wing ਹੈ ਉਹਦਾ ਆ ਔਰ ਸ਼੍ਰੋਮਣੀ ਕਮੇਟੀ ਦਾ ਜਿਹੜਾ IT wing ਹੈ ਉਹ ਵੀ ਕਿਤੇ ਨਾ ਕਿਤੇ ਉਹਨਾਂ ਦਾ ਪੂਰਕ ਬਣ ਕੇ ਚੱਲਦਾ ਰਿਹਾ।
ਜੀ।
ਹਾਲਾਂਕਿ ਸ਼੍ਰੋਮਣੀ ਕਮੇਟੀ ਦਾ ਫਰਜ਼ ਤਾਂ ਬਣਦਾ ਸੀਗਾ ਕਿ ਉਹ ਅਕਾਲ ਤਖਤ ਦੇ ਧਿਰ ਦੇ ਨਾਲ ਖੜਦੇ, ਕਿਉਂਕਿ ਅੱਗੇ ਹਮੇਸ਼ਾ ਹੁੰਦਾ ਹੀ ਆ, ਹੋਰ ਕੋਈ ਨਾ ਮੰਨੇ ਤੇ ਅਕਾਲ ਤਖਤ।
ਬਿਲਕੁਲ ਸਰ।
ਹੁਣ ਇਹ ਮਸਲਾ ਜਿਹੜਾ ਆ ਉਹ ਵੱਧਦਾ ਵੱਧਦਾ ਇਹ ਸਾਰਾ ਭਾਰ ਹੈ ਉਹ ਜਥੇਦਾਰ ਤੇ ਵੱਧ ਰਿਹਾ ਸੀਗਾ। ਜਥੇਦਾਰ ਦੇ ਕਹਿਣ ਅਨੁਸਾਰ ਇੱਕ ਪਾਰਟੀ ਨੇ ਆਪਣੇ ਸਾਰਾ ਜਿਹੜਾ ਸੀਗਾ ਚੁੱਲ੍ਹਾ ਸਮੇਟ ਲਿਆ ਸੀ, ਕਹੀਏ ਕਿ ਉਹਨਾਂ ਨੇ ਆਪਣਾ ਧੜਾ ਖਤਮ ਕਰ ਦਿੱਤਾ।
ਜੀ।
ਦੂਸਰੇ ਪਾਰਟੀ ਵਾਲੇ ਉਹਨਾਂ ਨੂੰ ਜਿਹੜਾ ਹੈ ਲਾਉਣ ਲਈ ਤਿਆਰ, ਨਾਲ ਲਾਉਣ ਨਾਲ ਤਿਆਰ ਨਾ ਹੋਏ।
ਜੀ।
ਤੇ ਇਹਦੇ ਵਿੱਚ ਹੀ ਹਰਪ੍ਰੀਤ ਸਿੰਘ ਜੀ ਨੂੰ ਜਿਹੜੀਆਂ ਉਹਨਾਂ ਨੂੰ ਜਿਹੜਾ ਆ ਉਹ ਉਹਨਾਂ ਦੇ ਨੂੰ ਸਸਪੈਂਡ ਕਰ ਦਿੱਤਾ ਗਿਆ ਉਹਨਾਂ ਦੀਆਂ ਸੇਵਾਵਾਂ ਨੂੰ।
ਜੀ। ਹੂੰ।
ਤੇ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਜਥੇਦਾਰ ਸਾਹਿਬ ਦੇ ਉੱਤੇ ਬਹੁਤ ਪ੍ਰੈਸ਼ਰ ਸੀਗਾ, ਚਿੱਠੀਆਂ ਦੇ ਬਾਰੇ ਵੀ ਹੋਇਆ, ਸਿੱਖ ਸੰਸਥਾਵਾਂ ਨੇ ਵੀ ਜਿਹੜੇ ਆਪਣੇ ਭੇਜੇ ਵੱਖ-ਵੱਖ, ਤੇ ਉਹਦੇ ਵਿੱਚੋਂ ਹੁਣ ਜਥੇਦਾਰ ਸਾਹਿਬ ਕੋਲ ਹੋਰ ਕੋਈ ਰਸਤਾ ਬਚਿਆ ਨਹੀਂ ਸੀਗਾ, ਉਹਨਾਂ ਨੇ ਮੀਟਿੰਗ ਸੱਦ ਲਈ ਹੈ।
ਹੂੰ।
ਹਾਲਾਂਕਿ ਮੀਟਿੰਗ ਪੰਥਕ ਮਸਲਿਆਂ ਤੇ ਵਿਚਾਰ ਕਰਨ ਲਈ ਸੱਦੀ ਹੈ।
ਜੀ।
ਇਹਦੇ ਵਿੱਚ ਜਿਹੜਾ ਉਹਨਾਂ ਦੇ ਹੁਕਮਨਾਮੇ ਇਨ ਬਿਨ ਲਾਗੂ ਨਹੀਂ ਹੋਏ। ਜਥੇਦਾਰ ਸਾਹਿਬ ਨੇ ਸਾਨੂੰ ਜਾਣਕਾਰੀ ਮਿਲੀ ਇੱਧਰੋਂ ਉੱਧਰੋਂ ਕਿ ਜਥੇਦਾਰ ਸਾਹਿਬ ਨੇ ਤਾਂ ਉਸ ਦਿਨ ਵੀ ਪਿਛਲੇ ਦਿਨ ਜੋ ਧਾਮੀ ਸਾਹਿਬ ਤੇ ਵਡਾਲਾ ਸਾਹਿਬ ਅਕਾਲ ਤਖਤ ਤੇ ਪੇਸ਼ ਗਏ ਸੀਗੇ, ਉਹਨਾਂ ਕੋਲ ਜਥੇਦਾਰ ਸਾਹਿਬ ਨੂੰ ਮਿਲੇ ਸੀਗੇ, ਤਾਂ ਉਸ ਦਿਨ ਜਥੇਦਾਰ ਸਾਹਿਬ ਨੇ ਫੋਨ ਕਰਕੇ ਅਕਾਲੀ ਲੀਡਰਾਂ ਨੂੰ ਕਿਹਾ ਸੀਗਾ ਤੁਸੀਂ ਜਿਹੜਾ ਭਰਤੀ ਦਾ ਪ੍ਰੋਸੈਸ ਹੈ ਉਹ ਹਾਲੇ ਰੋਕ ਦਿਓ, ਰੋਕ ਲਾ ਦਿਓ ਉੱਤੇ।
ਜੀ। ਜੀ। ਹੂੰ। ਹੂੰ।
ਲੇਕਿਨ ਉਹ ਉਸ ਦਿਨ ਹੀ ਸੁਖਬੀਰ ਸਿੰਘ ਬਾਦਲ ਜਿਹੜੇ ਉਹ ਵੱਡੇ ਲੀਡਰ ਆ ਉਹਨਾਂ ਦੇ, ਉਹਨਾਂ ਨੇ ਭਰਤੀ ਦੀ ਮੁਹਿੰਮ ਸ਼ੁਰੂ ਕਰ ਦਿੱਤੀ, ਭਰਤੀ ਕਟਾ ਕੇ, ਤੇ ਉਹ ਚੱਲ ਰਿਹਾ ਹੈਗਾ ਰੋਜ਼ ਹੀ।
ਜੀ।
ਈਵਨ ਕਿ ਉਸ ਤੋਂ ਬਾਅਦ ਜਿਹੜੇ ਆ ਅਕਾਲੀ ਦਲ ਦੇ ਪ੍ਰਧਾਨ, ਵਰਕਿੰਗ ਪ੍ਰਧਾਨ ਨੇ ਭੁੰਦਰ ਸਾਹਿਬ, ਉਹਨਾਂ ਨੇ ਵੀ ਮੋਹਾਲੀ ਤੋਂ ਪਰਚੀ ਕਟਾ ਕੇ ਉਹਨੂੰ ਜਿਹੜਾ ਉਹਨੂੰ ਅੱਗੇ ਤੋਰਿਆ।
ਹੂੰ। ਜੀ।
ਤੋਂ ਹੁਣ ਉਹਦੇ ਵਿੱਚੋਂ ਫਿਰ ਉਹਨਾਂ ਜਦੋਂ ਪ੍ਰੈਸ਼ਰ ਪੈ ਗਿਆ ਤਾਂ ਉਹਨਾਂ ਨੇ ਅਕਾਲੀ ਦਲ ਦੇ ਜਿਹੜੇ ਹੈਗੇ ਇਸ ਟਾਈਮ ਦਲਜੀਤ ਸਿੰਘ ਚੀਮਾ, ਉਹਨਾਂ ਨੇ ਟਵੀਟ ਕਰਕੇ ਦੱਸਿਆ ਕਿ ਅਸੀਂ ਵਡਾਲਾ ਨੂੰ ਵੀ ਜਿਹੜਾ ਆ ਐਡਜਸਟ ਕਰ ਲਿਆ ਆ, ਅਸੀਂ ਉਹਨਾਂ ਦੀ ਡਿਊਟੀ ਆ ਜਿਹੜੀ ਉਹ ਲਾ ਰਹੇ ਹੈਗੇ ਆ।
ਜੀ। ਹੂੰ।
ਤੇ ਇਸੇ ਤਰ੍ਹਾਂ ਹੀ ਉਹਨਾਂ ਨੇ ਕਿਹਾ ਕਿ ਬੀਬੀ ਜੀ ਜਿਹੜੀ ਸਤਵੰਤ ਕੌਰ ਸੀ, ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਹੈ, ਉਹਨਾਂ ਨੂੰ ਵੀ ਜੇ ਉਹ ਚਾਹਣ ਅਕਾਲੀ ਦਲ 'ਚ ਕੰਮ ਕਰਨਾ, ਜੇ ਉਹ ਆਪਣੀ ਉੱਥੋਂ ਰਿਜ਼ਾਈਨ ਕਰਕੇ ਆ ਜਾਣ ਸ਼੍ਰੋਮਣੀ ਕਮੇਟੀ ਜਿੱਥੇ ਜੌਬ ਕਰਦੇ ਆ, ਤਾਂ ਅਸੀਂ ਉਹਨਾਂ ਨੂੰ ਵੀ ਦੇ ਦਿਆਂਗੇ।
ਜੀ। ਹੂੰ। ਸਰ, ਕਮੇਟੀ ਮੈਂਬਰ ਮਨਪ੍ਰੀਤ ਯਾਲੀ ਨੇ ਦੋਸ਼ ਲਗਾਇਆ ਸੀ ਤੇ ਸੀਨੀਅਰ ਬਾਦਲ ਦਲ ਦੇ ਆਗੂ ਰਹੇ ਨੇ ਇਕਬਾਲ ਝੁੰਦਾ ਜੀ, ਵੀ ਸੁਖਬੀਰ ਬਾਦਲ ਜਿਹੜੇ ਕਮੇਟੀ ਦੇ ਸ਼ਰਤਾਂ ਮੁਤਾਬਿਕ ਨਹੀਂ ਚੱਲ ਰਹੇ, ਵੀ ਕਮੇਟੀ ਦੀਆਂ ਸ਼ਰਤਾਂ ਨੂੰ ਦਰਕਿਨਾਰ ਕਰ ਦਿੱਤਾ ਬਿਲਕੁਲ।
ਇਹ ਤਾਂ ਜੀ ਗੁਰਪਿਆਰ ਜੀ, ਇਹ ਤਾਂ ਮਸਲਾ ਉਹਨਾਂ ਦੇ ਕਹਿਣ ਦਾ ਨਹੀਂ ਹੈ, ਇਹ ਸਾਡੇ ਪ੍ਰਤੱਖ ਹੈ। ਕਮੇਟੀ ਕੋਈ ਭਰਤੀ ਕਰਨ ਵਾਸਤੇ ਨਹੀਂ ਬਣਾਈ, ਜਿਹੜੀ 7 ਮੈਂਬਰੀ ਕਮੇਟੀ ਆ ਉਹਨੇ ਤਾਂ ਇਸ ਗੱਲ ਦੀ ਦੇਖ ਰੇਖ ਕਰਨੀ ਸੀਗੀ ਕਿ ਕੋਈ ਜਾਲੀ ਭਰਤੀ ਤਾਂ ਨਹੀਂ ਕਰ ਰਿਹਾ, ਕਿਸੇ ਨਾਲ ਵਧੀਕਾ ਤਾਂ ਨਹੀਂ, ਵਧੀਕ ਤਾਂ ਨਹੀਂ, ਕੋਈ ਧੜੇਬੰਦੀ ਤਾਂ ਨਹੀਂ ਫੈਲਾ ਰਿਹਾ ਉੱਥੇ, ਆਪਣੇ ਧੜੇ ਨੂੰ ਵੱਧ ਭਰਤੀ ਦੀਆਂ ਦੇ ਫਾਰਮ ਦੇ ਦੇ ਦੂਜੇ ਨੂੰ ਨਾ ਦੇਵੇ।
ਹੂੰ। ਜੀ। ਜੀ।
ਤਾਂ ਉਸ ਦਿਨ ਅਕਾਲ ਤਖਤ ਤੋਂ ਇਹ ਵੀ ਫਰਮਾਨ ਉਹਨਾਂ ਨੇ ਕੀਤਾ ਸੀਗਾ ਕਿ ਭਰਤੀ ਜਾਲੀ ਨਾ ਹੋਵੇ ਤੇ ਹਰੇਕ ਦਾ ਆਧਾਰ ਕਾਰਡ ਨਾਲ ਲਾਇਆ ਜਾਵੇ।
ਹੂੰ।
ਤੇ ਹੁਣ ਜਿਹੜੇ ਭਰਤੀ ਹੋ ਰਹੀ ਹੈ ਉਹਦਾ ਆਧਾਰ ਕਾਰਡ ਤਾਂ ਨਹੀਂ ਲੱਗ ਰਹੇ, ਉਹ ਤਾਂ ਅਕਾਲ ਤਖਤ ਦੇ ਜਿਹੜੇ ਹੁਕਮ ਹੈ ਉਹਨਾਂ ਦੀ ਉਲੰਘਣਾ ਹੋ ਹੀ ਰਹੀ ਹੈ।
ਜੀ। ਹੂੰ।
ਤੇ ਉਹ ਜਿਹੜੀ ਹੈਗੀ ਹੈ ਭਰਤੀ ਕੀਤੀ ਵੀ ਹੈ, ਜਿਹੜੀ ਕਮੇਟੀ ਦੀ ਗੱਲ ਕਰਦੇ ਆ, ਉਹ ਕਮੇਟੀ ਤਾਂ ਸਬਆਰਡੀਨੇਟ ਹੈ ਅਕਾਲੀ ਦਲ ਦੇ ਜਿਹੜੇ ਪਾਰਲੀਮੈਂਟ ਬੋਰਡ ਹੈ ਉਹਦੇ ਅਧੀਨ।
ਜੀ। ਹੂੰ।
ਪਾਰਲੀਮੈਂਟ ਬੋਰਡ ਫੈਸਲਾ ਕਰ ਰਿਹਾ ਕਿ ਧਾਮੀ ਸਾਹਿਬ ਦੀ ਡਿਊਟੀ ਜੰਮੂ ਕਸ਼ਮੀਰ ਚ ਲਾਉਣੀ ਹੈ, ਯਾਲੀ ਸਾਹਿਬ ਦੀ ਰਾਜਸਥਾਨ ਚ ਲਾਉਣੀ ਹੈ, ਜਾਂ ਹੁਣ ਜਿਹੜੇ ਵਡਾਲਾ ਸਾਹਿਬ ਦੀ ਕਿੱਥੇ ਲਾਉਣੀ ਹੈ।
ਹੂੰ।
ਭਰਤੀ ਕਿੱਥੇ ਲਾਉਣਾ ਹੈ, ਇਹ ਫੈਸਲਾ ਉਹ ਕਰ ਰਿਹਾ।
ਬਿਲਕੁਲ।
ਇਹ ਉਹਨਾਂ ਦਾ ਕੰਮ ਨਹੀਂ ਸੀ। ਅਕਾਲ ਤਖਤ ਨੇ ਜਿਹੜੀ ਡਿਊਟੀ ਬਣਾਈ ਉਹਦਾ ਕੰਮ ਇਹ ਨਹੀਂ ਸੀਗਾ ਕਿ ਉਹਨੇ ਅਕਾਲੀ ਦਲ ਦੇ ਪਾਰਲੀਮੈਂਟ ਦੇ, ਕਿਉਂਕਿ ਜਿਹੜੀ ਹੁਣ ਅਕਾਲੀ ਦਲ ਦੀ ਲੀਡਰਸ਼ਿਪ ਫੈਸਲੇ ਕਰ ਰਹੀ ਹੈ ਕਿ ਕਿੱਥੇ ਕਿਹਦੀ ਡਿਊਟੀ ਲੱਗਣੀ ਹੈ, ਇਹ ਤਾਂ ਸਾਰੀ ਉਹਨਾਂ ਨੇ ਰੱਦ ਕਰ ਦਿੱਤੀ ਹੈ।
ਜੀ।
ਇਹਦੀ ਲੀਡਰਸ਼ਿਪ ਉਹਨਾਂ ਨੂੰ ਕਿਹਾ ਇਹਦਾ ਭਰੋਸਾ ਗਵਾ ਚੁੱਕੀ ਲੀਡਰਸ਼ਿਪ ਹੈ, ਉਹਦੇ ਤੋਂ ਧਾਮੀ ਸਾਹਿਬ ਜਾਂ ਹੋਰ ਕਿਉਂ ਹਦਾਇਤ ਲੈਣਗੇ। ਤੇ ਹੁਣ ਜਿਹੜਾ ਮਸਲਾ ਅਕਾਲੀ ਦਲ ਦੇ ਵਿੱਚ ਉੱਠ ਗਿਆ ਹੈ ਗੁਰਪ੍ਰੀਤ ਸਿੰਘ ਜੀ, ਗੁਰਪਿਆਰ ਜੀ, ਜਿਹੜਾ ਵੱਡਾ ਹੈਗਾ ਆ, ਉਹ ਮਸਲਾ ਇਹ ਹੈ ਕਿ ਇੱਕ ਧਿਰ ਦੇ ਉੱਤੇ, ਜਿਹੜੀ ਵੱਡੀ ਧਿਰ ਹੈ ਉਹਦੇ ਉੱਤੇ ਅਕਾਲ ਤਖਤ ਤੇ ਆਹਮੋ ਸਾਹਮਣੇ ਹੋ ਗਿਆ।
ਬਿਲਕੁਲ।
ਇਹ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਭਰਤੀ ਨੂੰ ਉਤਸ਼ਾਹਤ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਹੈ ਉਹਨਾਂ ਦੀ ਮੀਟਿੰਗ ਬੁਲਾਈ ਸੀ 28 ਸੈਕਟਰ ਆਪਣੇ ਦਫ਼ਤਰ ਦੇ ਵਿੱਚ।
ਜੀ। ਬਿਲਕੁਲ।
ਤੇ 145 ਦੇ ਕਰੀਬ ਅਕਾਲੀ ਦਲ ਦੇ ਕੋਲ ਇਸ ਟਾਈਮ ਮੈਂਬਰ ਨੇ ਸ਼੍ਰੋਮਣੀ ਕਮੇਟੀ, ਤਾਂ ਉਹਨਾਂ ਵਿੱਚੋਂ ਸਿਰਫ 42 ਮੈਂਬਰ ਹੀ ਜਿਹੜੇ ਆ ਉਹ ਆਏ ਸੀ।
ਮੈਂਬਰ ਸਰ ਜੀ। ਹੂੰ।
ਜਿਹੜੇ ਆਏ ਸੀ ਉਹਨਾਂ ਦੇ ਵਿੱਚੋਂ ਵੀ ਸਾਰਿਆਂ ਦਾ ਮਤ ਇਹ ਸੀਗਾ ਕਿ ਅਕਾਲ ਤਖਤ ਦੇ ਹੁਕਮ ਦੀ ਜਿਹੜਾ ਨਾਮ ਹੁਕਮ ਜਾਰੀ ਹੋਇਆ ਉਹਦੀ ਤਮੀਲ ਕੀਤੀ ਜਾਵੇ।
ਜੀ।
ਉਹਦੇ ਵਿਰੋਧ 'ਚ ਜਾਣ ਵਾਲਿਆਂ ਦੀ ਗਿਣਤੀ ਬਹੁਤ ਘੱਟ ਸੀਗੀ।
ਹੂੰ।
ਈਵਨ ਕਿ ਧਾਮੀ ਸਾਹਿਬ ਵੀ ਚਾਹੁੰਦੇ ਆ ਕਿ ਇਹਦਾ ਜਿਹੜਾ ਆ ਕਮੇਟੀ ਹੈ ਜਿਹੜੀ ਇਹ ਬਹਾਲ ਹੋਣੀ ਚਾਹੀਦੀ ਆ ਔਰ ਭਰਤੀ ਹੈ ਜਿਹੜੇ ਅਕਾਲ ਤਖਤ ਦੇ ਦਿਸ਼ਾ ਆਦੇਸ਼ ਅਨੁਸਾਰ ਹੋਣੀ ਚਾਹੀਦੀ ਆ। ਆਲੀ ਸਾਹਿਬ ਪਹਿਲਾਂ ਕਹਿ ਚੁੱਕੇ ਆ, ਝੁੰਦਾ ਸਾਹਿਬ ਕਹਿ ਚੁੱਕੇ ਆ, ਬਡੂੰਗਰ ਸਾਹਿਬ ਕਹਿ ਚੁੱਕੇ ਆ, ਤੇ ਹੋਰ ਜਿਹੜੇ ਜਿਹੜੇ ਵੀ ਮੈਂਬਰ ਆ ਸਾਰੇ ਉਹ ਇਸ ਗੱਲ ਤੇ, ਅਕਾਲੀ ਦਲ ਦੇ ਮੈਂਬਰ ਵੀ ਆ ਜਿਹੜੇ, ਉਹ ਗੱਲ ਦੇ ਨਾਲ ਸਹਿਮਤ ਆ ਕਿ ਅਕਾਲ ਤਖਤ ਦੀ ਜਿਹੜੀ ਹਦਾਇਤ ਹੋਈ ਹੈ ਉਹਦੀ ਅਣਦੇਖੀ ਨਹੀਂ ਹੋਣੀ ਚਾਹੀਦੀ।
ਹੂੰ। ਬਿਲਕੁਲ। ਹੂੰ।
ਲੇਕਿਨ ਇਸ ਸਮੇਂ ਅਕਾਲੀ ਲੀਡਰਸ਼ਿਪ ਹੈ ਜਿਹੜੀ ਉਹ ਇਸ ਵਾਸਤੇ ਤਿਆਰ ਨਹੀਂ ਹੈਗੀ।
ਹੂੰ।
ਉਹ ਪਹਿਲਾਂ ਕਾਨੂੰਨ ਦਾ ਬਹਾਨਾ ਬਣਾਉਂਦੇ ਸੀ, ਕਾਨੂੰਨ ਆਗਿਆ ਨਹੀਂ ਦਿੰਦਾ। ਜੇ ਅੱਜ ਉਹਨਾਂ ਨੂੰ ਪੁੱਛੇ ਕਿ ਹੁਣ ਕਾਨੂੰਨ ਕੀ ਕਹਿੰਦਾ ਆ, ਕਿ ਚੋਣ ਕਮਿਸ਼ਨ ਨੇ ਕਹਿ ਦਿੱਤਾ ਕਿ ਬੀਬੀ ਨੂੰ ਤੁਸੀਂ ਜਿਹੜੇ 7 ਮੈਂਬਰੀ ਕਮੇਟੀ ਬਣਾਈ ਆ ਅਕਾਲ ਤਖਤ ਦੇ, ਉਹਨਾਂ ਦੇ ਨੂੰ ਐਡਜਸਟ ਕਰਨ ਦੇ ਨਾਲ ਤੁਹਾਡੇ ਕੋਈ ਦਿੱਕਤ ਨਹੀਂ ਆਉਂਦੀ, ਕਾਨੂੰਨ ਦੇ ਹਿਸਾਬ ਨਾਲ ਤਾਂ ਉਹ ਫਿਰ ਵੀ ਦਿੱਕਤ ਆਉਣੀ ਚਾਹੀਦੀ ਆ।
ਹੂੰ। ਜੀ। ਬਿਲਕੁਲ।
ਲੇਕਿਨ ਇਹ ਫੈਸਲਾ ਜਿਹੜਾ ਆ ਮੈਨੂੰ ਲੱਗਦਾ ਕਿ ਅਕਾਲੀ ਦਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜਾ ਆ ਸੰਕਟ ਵੱਲ ਲੈ ਕੇ ਜਾਏਗਾ।
ਉਹੀ ਸਰ, ਮੈਂ ਇਸ ਨੂੰ ਲੈ ਕੇ ਸਵਾਲ ਕਰਨ ਲੱਗਿਆ ਸੀ ਵੀ ਸਿੱਖ ਸੰਗਤ ਦੀਆਂ, ਸਾਰੇ ਜਗਤ ਦੀਆਂ ਨਜ਼ਰਾਂ ਬਿਲਕੁਲ 28 ਤਰੀਕ ਵਾਲੀ ਮੀਟਿੰਗ ਤੇ ਨੇ ਵੀ ਕੀ ਅਹਿਮ ਫੈਸਲੇ ਹੋਣਗੇ। ਅਕਾਲੀ ਦਲ ਵੀ ਸਹਿਮਿਆ ਪਿਆ, ਵੀ ਉਹਦੇ ਵਿੱਚ ਵੀ ਡਰ ਦਾ ਮਾਹੌਲ ਬਣਿਆ ਪਿਆ। ਉਧਰ ਸੁਖਬੀਰ ਬਾਦਲ ਨੂੰ ਵੀ ਲੱਗਦਾ ਹੋਊਗਾ ਵੀ ਕੀ ਅਹਿਮ ਫੈਸਲੇ ਹੋਣਗੇ, ਮੇਰੀ ਪ੍ਰਧਾਨਗੀ ਰਹੂਗੀ ਜਾਂ ਮੈਂ ਨਵਾਂ ਪ੍ਰਧਾਨ ਬਣ ਸਕਾਂਗਾ, ਕੀ ਹੋਊਗਾ। ਇਸ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਵਿਸਤਾਰ ਸਹਿਤ ਸਮਝਾਓ।
ਦੇਖੋ ਜੀ, ਜਿਹੜਾ ਹੈਗਾ 28 ਤਰੀਕ ਨੂੰ ਕੀ ਹੋਣਾ ਆ, ਇਹ ਤਾਂ ਆਪਾਂ ਕੋਈ ਜੋਤਿਸ਼ ਨਹੀਂ ਲਾ ਸਕਦੇ 28 ਤਰੀਕ ਨੂੰ ਕੀ ਹੋਣਾ ਆ।
ਹੂੰ। ਹੂੰ।
ਲੇਕਿਨ ਜਿਹੜਾ ਵੀ ਸਾਡੇ ਸਾਹਮਣੇ ਵਾਕਿਆ ਨੇ, ਉਹਨਾਂ ਵਾਕਿਆਂ ਦੇ ਵਿੱਚ ਅਕਾਲ ਤਖਤ ਨੂੰ ਉਹ ਆਪਣੇ ਹੀ ਹੁਕਮ ਦੇ ਉਲਟ ਜਾਣਾ ਜਿਹੜਾ ਆ ਉਹ ਔਖਾ ਹੋਏਗਾ। ਉਸ ਸਾਹਮਣੇ ਦੋ ਤਿੰਨ ਸਮੱਸਿਆ ਅਕਾਲ ਤਖਤ ਦੇ ਸਾਹਮਣੇ ਇਸ ਟਾਈਮ ਨੇ। ਇੱਕ ਤਾਂ ਉਹ 7 ਮੈਂਬਰੀ ਕਮੇਟੀ ਬਾਰੇ ਨੂੰ ਕੀ ਉਹਦਾ ਫੈਸਲਾ ਵਾਪਸ ਲੈ ਲੇ, ਉਹਦੀ ਨਿਯੁਕਤੀ ਦੁਬਾਰਾ ਕਰੇ, ਇਹ ਫੈਸਲਾ। ਦੂਸਰਾ, ਅਕਾਲ ਤਖਤ ਦੇ ਜਥੇਦਾਰ ਕਹਿ ਚੁੱਕੇ ਆ ਕਿ ਜਥੇਦਾਰ ਹਰਪ੍ਰੀਤ ਹੈ ਜਿਹੜੇ, ਉਹਨਾਂ ਦੇ ਖਿਲਾਫ ਜਾਂਚ ਕਰਨ ਦੇ ਅਧਿਕਾਰ ਹੈ ਜਿਹੜੇ ਉਹ ਸ਼੍ਰੋਮਣੀ ਕਮੇਟੀ ਕੋਲ ਨਹੀਂ ਹੈ, ਅਕਾਲ ਤਖਤ ਕਰ ਸਕਦਾ ਹੈ। ਕੀ ਹੁਣ ਉਹ ਮੰਨ ਲਵੇ ਕਿ ਉਹ ਉਹਦੇ ਵਿੱਚ ਵੀ ਦਰੁਸਤੀ ਕਰਨਗੇ? ਤੀਸਰਾ ਇਹ ਹੈ ਕਿ ਕੀ ਬਤੌਰ ਜਥੇਦਾਰ ਹਰਪ੍ਰੀਤ ਸਿੰਘ ਉਸ ਮੀਟਿੰਗ ਵਿੱਚ ਸ਼ਾਮਲ ਹੋਣਗੇ ਜਾਂ ਨਹੀਂ ਹੋਣਗੇ, ਇਹ ਸਵਾਲ ਅੱਡ ਹੈ।
ਜੀ।
ਹੁਣ ਇਹਨਾਂ ਤਿੰਨਾਂ ਸਵਾਲਾਂ ਦੇ ਵਿੱਚ ਜਥੇਦਾਰ ਸਾਹਿਬ ਦੇ ਕੋਲ ਕਿਹੜੇ ਰਾਹ ਕੀ ਨੇ, ਕਿੱਥੇ ਜਾਇਆ ਜਾ ਸਕਦਾ ਹੈ?
ਬਿਲਕੁਲ।
ਇੱਕ ਤਾਂ ਉਹ ਹੈ, ਉਹ ਰਾਹ ਆ ਕਿ ਜਿਹੜੇ ਉਸ ਦਿਨ ਹੁਕਮਨਾਮੇ ਹੋਏ ਹੈ ਜਾਂ ਸਿੱਖ ਜਗਤ ਦੀਆਂ ਭਾਵਨਾਵਾਂ ਨੇ, ਸਿੱਖ ਪੰਥ ਦੀਆਂ ਭਾਵਨਾ, ਉਹਨਾਂ ਅਨੁਸਾਰ ਜਿਹੜੇ ਆ ਫੈਸਲੇ ਲਏ ਜਾਣ, ਸਿੱਖ ਸਿਧਾਂਤਾਂ ਅਨੁਸਾਰ ਫੈਸਲੇ ਲਏ ਜਾਣ। ਉਹ ਫੈਸਲੇ ਆ ਜਿਹੜੇ ਉਹ ਅਕਾਲੀ ਦਲ ਦੀ ਜਿਹੜੀ ਹੁਣ ਮੌਜੂਦਾ ਲੀਡਰਸ਼ਿਪ ਹੈ ਉਹਦੇ ਰਾਸ ਨਹੀਂ ਆਉਣੇ, ਉਹਦੀ ਸਿਆਸਤ ਦੇ ਫਿੱਟ ਨਹੀਂ ਬੈਠਦੇ ਜਿਹੜੇ ਫੈਸਲੇ ਉਹ ਨੇ।
ਬਿਲਕੁਲ।
ਤੇ ਉਸ ਤੋਂ ਇਲਾਵਾ ਆ ਕਿ ਆਪਣੇ ਜਿਹੜੀ ਅਸੀਂ ਕਹੀਏ ਨਿਯੁਕਤੀ ਨੂੰ ਬਚਾਉਣ ਵਾਸਤੇ ਉਹ ਕੋਈ ਸਮਝੌਤਾ ਕਰ ਲੈਂਦੇ ਆ, ਜਥੇਦਾਰ ਸਾਹਿਬ ਸਮਝੌਤਾ ਕਰ ਲੈਂਦੇ ਆ, ਤਾਂ ਉਹ ਦੁਬਾਰਾ ਮਤਲਬ ਤੇ ਫਿਰ ਉਹਨਾਂ ਨੂੰ ਵੇਖੋ ਅਕਾਲੀ ਜਿਹੜੀ ਇਹ ਸਮੱਸਿਆ ਸਿਆਸਤ ਦਾ ਦੌਰ ਹੈ, ਇਹ ਦੌਰ ਦੇ ਵਿੱਚ ਜੇ ਤਾਂ ਉਹ ਇਤਿਹਾਸਿਕ ਤੌਰ ਤੇ ਦੇਖਿਆ ਜਾਵੇ
ਜੀ,
ਜਾਂ ਤਾਂ ਸਿੱਖ ਚਾਹੁੰਦੇ ਆ ਕਿ ਅਕਾਲੀ ਫੂਲਾ ਸਿੰਘ ਵਰਗੀ ਜਿਹੜੀ ਹੈ ਉਹ ਭੂਮਿਕਾ ਨਿਭਾਈ ਜਾਵੇ, ਜਾਂ ਇਤਿਹਾਸ ਦੇ ਵਿੱਚ ਗੁਰਬਚਨ ਸਿੰਘ ਵਾਲੀ ਜਾਂ ਅਰੂੜ ਸਿੰਘ ਵਾਲੀ ਭੂਮਿਕਾ ਆ ਉਹ ਨਿਭਾਈ ਜਾਵੇ।
ਬਿਲਕੁਲ, ਲੋਕਾਂ ਦਾ ਵਿਸ਼ਵਾਸ ਸਰ ਉੱਠਦਾ ਜਾ ਰਿਹਾ,
ਸੰਸਥਾਵਾਂ ਦਾ ਸੰਕਟ ਹੈ ਨਾ ਇਹ ਸੰਕਟ ਦੀ ਉੱਥੋਂ ਕੋਈ ਵੀ ਫੈਸਲਾ ਹੋ ਜਾਵੇ ਉਹਦੇ ਨਾਲ ਜਿਹੜੀ ਮੌਜੂਦਾ ਅਕਾਲੀ ਸਿਆਸਤ ਹੈ ਉਹ ਦੁਬਾਰਾ ਤਾਂ ਬਹਾਲ ਨਹੀਂ ਹੋਣ ਲੱਗੀ।
ਜੀ,
ਇਹ ਨਹੀਂ ਵੀ ਅਕਾਲ ਤਖਤ ਨੇ ਉਹਨਾਂ ਨੂੰ ਕਰਤਾ ਉੱਥੇ ਸੈੱਟ ਉਹਨਾਂ ਦਾ ਹੋ ਗਿਆ ਟਾਈ ਅਪ ਤੇ ਉਹਦੇ ਨਾਲ ਉਹਨਾਂ ਨੂੰ ਦੁਬਾਰਾ ਪੰਜਾਬ ਦੇ ਵਿੱਚ ਸੱਤਾ 'ਚ ਲੋਕ ਲੈ ਆਉਣਗੇ, ਇਸ ਤਰ੍ਹਾਂ ਦੀ ਗੱਲ ਤਾਂ ਹੈ ਨਹੀਂ ਗੀ। ਉਹ ਤਾਂ ਫਿਰ ਲੋਕਾਂ ਦੇ ਮੁੱਦਿਆਂ ਤੇ ਤੁਹਾਨੂੰ ਜਾਣਾ ਪਏਗਾ ਉਹਦੇ ਵਿੱਚ। ਲੇਕਿਨ ਇਹਦੇ ਨਾਲ ਅਕਾਲ ਤਖਤ ਦਾ ਇਤਿਹਾਸ ਤੇ ਉਹਦੇ ਸਿਧਾਂਤ ਜ਼ਰੂਰ ਸੰਕਟ ਤੇ ਆਉਣਗੇ। ਇੱਕ ਵਾਰੀ ਫੇਰ ਜਿਹੜਾ ਆ ਉਹ ਦੌਰ ਦੁਹਰਾਇਆ ਜਾਏਗਾ ਜਿਹੜਾ ਦੌਰ ਅਰੂੜ ਸਿੰਘ ਵਾਲਾ ਸੀ, ਜਿਹੜਾ ਦੌਰ ਜਿਹੜਾ ਆ ਉਹ ਕਿਰਪਾਲ ਸਿੰਘ ਵੇਲੇ ਜਦੋਂ ਉਹਨਾਂ ਨੇ ਕਿਹਾ ਕੋਠਾ ਸਾਹਿਬ ਠੀਕ ਹੈ, ਉਹ ਸੰਸਾਰ ਹੋਏਗਾ, ਜਾਂ ਗਿਆਨੀ ਗੁਰਬਚਨ ਸਿੰਘ ਜਿਹੜਾ ਉਹਨਾਂ ਦੇ ਘਰੇ ਜਾ ਕੇ ਹੁਕਮ ਲੈ ਕੇ ਸਰਸੇ ਵਾਲੇ ਨੂੰ ਮਾਫੀ ਕਰਦਾ, ਉਸ ਪੱਧਰ ਦੇ।
ਇਸ ਵਕਤ ਸਿੰਘ ਸਾਹਿਬਾਨਾਂ ਨੇ ਕਿਹੜੇ ਕਤਾਰ 'ਚ ਖੜਨਾ ਆ, ਉਹਨਾਂ ਨੇ ਇੱਧਰ ਖੜਨਾ ਇਤਿਹਾਸ ਦੇ ਕਿ ਇੱਧਰ ਖੜਨਾ ਆ।
ਜੀ। ਬਿਲਕੁਲ।
ਇਹ ਉਸ ਦਿਨ 28 ਤਰੀਕ ਨੂੰ ਘੱਟੋ ਘੱਟ ਇਹ ਫੈਸਲਾ ਜ਼ਰੂਰ ਹੋ ਜਾਏਗਾ ਕਿ ਜਥੇਦਾਰ ਸਾਹਿਬ ਇਤਿਹਾਸ ਦੇ ਦੌਰ ਕਿਹੜੇ ਦੌਰ ਦੇ ਨਾਲ ਖੜਦੇ ਆ, ਕਿ ਉਹ ਉਧਰ ਖੜ ਉੱਤੇ। ਇਹ ਸਿੱਖ ਸਾਰਾ ਜਗਤ ਦੇਖ ਰਿਹਾ ਆ। ਪਰ ਮੈਨੂੰ ਆਸ ਹੈ ਗੁਰਪਿਆਰ ਜੀ ਕਿ ਖਾਲਸਾ ਪੰਥ ਹੈ ਜਿਹੜਾ ਤੇ ਗੁਰੂ ਉਹਦੀ ਬਾਉੜੀ ਕਰਦਾ ਹੈ।
ਜੀ, ਬਿਲਕੁਲ।
ਜਿਸ ਦੇ ਉਮੀਦ ਸਾਨੂੰ ਸਾਰਿਆਂ ਨੂੰ ਜੋ ਕੁਝ 2 ਦਸੰਬਰ ਨੂੰ ਹੋ ਗਿਆ ਉਹਦੀ ਵੀ ਨਹੀਂ ਸੀ।
ਬਿਲਕੁਲ।
ਹਾਲਾਂਕਿ ਬਹੁਤ ਸਾਰਾ ਪੰਥ ਦਾ ਇਹ ਸੈਕਸ਼ਨ ਹੈਗਾ ਆ ਜਿਹੜਾ ਉਸ ਦਿਨ ਵੀ ਸੰਤੁਸ਼ਟ ਨਹੀਂ ਸੀ ਹੋਇਆ ਉਹਦਾ ਵੀ ਬਹੁਤ ਵੱਡਾ ਵਰਗ ਹੈਗਾ ਆ ਉਹ, ਲੇਕਿਨ ਫਿਰ ਵੀ ਮੇਜਰ ਜਿਹੜਾ ਪੰਥ ਦਾ ਹਿੱਸਾ ਆ ਉਹਨਾਂ ਨੇ ਉਹਨਾਂ ਨੂੰ ਸਵੀਕਾਰ ਕਰ ਲਿਆ ਸੀ।
ਜੀ,
ਤਾਂ ਉਹਨਾਂ ਨੂੰ ਲੱਗਦਾ ਸੀ ਕਿ ਇਹਦੇ ਨਾਲ ਅਕਾਲੀ ਦਲ ਦੁਬਾਰਾ ਬਹਾਲ ਹੋ ਸਕਦਾ ਆ, ਸਿੱਖਾਂ ਦੀ ਸ਼ਾਨੋ ਸ਼ੌਕਤ ਬਹਾਲ ਹੋਏਗੀ, ਫਿਰ ਉਧਰ ਨੂੰ ਮੁੜਾਂਗੇ। ਲੇਕਿਨ ਜਿਹੜੇ ਮੌਜੂਦਾ ਲੀਡਰਸ਼ਿਪ ਹੈ, ਮੇਰੇ ਖਿਆਲ ਉਹਨੂੰ ਭਾਉਂਦਾ ਨਹੀਂ ਹੈਗਾ। ਜਿਸ ਸੰਕਟ ਵਿੱਚ ਅਸੀਂ ਲੰਘ ਰਹੇ ਹਾਂ, ਅਕਾਲੀ ਦਲ ਲੰਘ ਰਿਹਾ ਆ, ਇਹ ਨਾ ਤਾਂ ਅਕਾਲ ਤਖਤ ਦੇ ਹਿੱਤ ਵਿੱਚ ਜਾ ਰਿਹਾ, ਨਾ ਉਹ ਬਾਗੀ ਜਾਂ ਦਾਗੀ ਲੀਡਰਸ਼ਿਪ ਦੇ ਹਿੱਤ 'ਚ ਜਾ ਰਿਹਾ ਆ। ਇਹ ਸਾਰਿਆਂ ਵਾਸਤੇ ਜਿਹੜਾ ਆ ਉਹ ਨੁਕਸਾਨਦੇਹ ਹੈ। ਤਾਂ ਮੈਨੂੰ ਲੱਗਦਾ ਕਿ ਇਹਦੇ ਵਿੱਚੋਂ ਨਿਕਲਣਾ ਇਹਦਾ ਮੌਕਾ ਆ। ਇਤਿਹਾਸ ਦੇ ਵਿੱਚ ਜਿਹੜੇ ਲੋਕ ਨੇ ਹਮੇਸ਼ਾ ਨਿਕਲਦੇ ਆਏ ਨੇ, ਵੱਡੀਆਂ ਸੁਸਾਇਟੀ ਸਿਰ ਜੋੜ ਕੇ ਫੈਸਲੇ ਕਰਦੇ ਆ। ਤੇ ਹੁਣ ਵੀ ਮੈਨੂੰ ਇਹ ਐਵੇਂ ਉਮੀਦ ਹੈਗੀ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਸਿੰਘ ਸਾਹਿਬਾਨ ਦੂਸਰੇ ਆ ਜਿਹੜੇ, ਉਹ ਪੰਥ ਦੇ ਸਿਆਣੇ ਬੰਦਿਆਂ ਤੋਂ ਸਲਾਹ ਲੈਣਗੇ, ਭਾਵੇਂ ਉਹ ਕਾਨੂੰਨੀ ਤੌਰ ਤੇ ਜਾਣਕਾਰ ਹੋਣ ਤੇ ਲਿਖਤੀ ਤੌਰ ਤੇ ਵੀ ਬਹੁਤ ਸਾਰੀਆਂ ਈਮੇਲ ਰਾਹੀਂ, ਚਿੱਠੀਆਂ ਰਾਹੀਂ, ਪੱਤਰਾਂ ਰਾਹੀਂ ਸਿੱਖ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਅ ਉੱਥੇ ਕਰ ਰਹੇ ਆ।
ਜੀ, ਜੀ।
ਤੇ ਜੇਕਰ ਫੈਸਲਾ ਸਿੱਖਾਂ ਦੀਆਂ ਭਾਵਨਾਵਾਂ ਅਨੁਸਾਰ ਨਾ ਹੋਇਆ ਤੇ ਫਿਰ ਸਿੱਖ ਜਗਤ ਇਹਦੇ 'ਚ ਵਿਰੋਧ 'ਚ ਖੜੇਗਾ।
ਬਿਲਕੁਲ।
ਤੇ ਉਹਦਾ ਜਿਹੜਾ ਆ ਉਹਦੀ ਅਕਾਲ ਤਖਤ ਦੀ ਭਰੋਸੇਯੋਗਤਾ ਹੈਗੀ ਆ ਇੰਸਟੀਟਿਊਸ਼ਨ ਦੀ, ਅਸੀਂ ਜਥੇਦਾਰਾਂ ਤੱਕ ਸੀਮਿਤ ਨਹੀਂ ਕਰਦੇ, ਉਹ ਫਿਰ ਹੋਰ ਡਾਊਨ ਜਾਏਗੀ।
ਜੀ,
ਇਹਦੇ ਨਾਲ ਜਿਹੜਾ ਪੰਥ ਦਾ ਹੋਰ ਨੁਕਸਾਨ ਹੋਏਗਾ।
ਸੋ ਆਉਣ ਵਾਲੀ 28 ਜਨਵਰੀ ਨੂੰ ਪਤਾ ਲੱਗੂਗਾ ਕੀ ਮੀਟਿੰਗ ਵਿੱਚ ਅਹਿਮ ਫੈਸਲੇ ਲਏ ਜਾਣਗੇ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਧੰਨਵਾਦ।
ਧੰਨਵਾਦ।